ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਿਓ ਜੀ, ਹੋ ਗਈ ਦਿਨ ਕੀ ਸ਼ੁਰੂਆਤ, ਲੱਗੇ ਆ ਡੀਜ਼ਲ ਪਾਉਣ। ਅੱਜ ਆਪਣਾ ਸਤਨਾਮ ਵੀਰ ਵੀ ਆਇਆ। ਹੋਰ ਸਤਨਾਮ, ਠੀਕ ਹੈ? ਬਸ ਤੇਲ ਲੱਗੇ ਆ ਬਾਈ ਪਾਣ ਟਰੈਕਟਰ ਮਾ। ਸਤਨਾਮ ਬਾਈ ਢਿੱਲਾ ਹੋ ਰਿਹਾ ਤਾਂ ਕਈ ਦਿਨ ਹੋਏ ਆਇਆ ਨਹੀਂ ਵਿਚਾਰਾ, ਗੇੜਾ ਵੱਜਿਆ ਨਹੀਂ ਹੈਗਾ। ਮਾਮਾ ਬਾਈ ਟਰੈਕਟਰਾਂ ਮਾ ਦੋਆਂ ਮਾ ਡੀਜ਼ਲ ਤੇ ਚਲੇਂਗੇ ਮੱਕੀ ਵਾਲਾ ਖੇਤ ਤਿਆਰ ਕਰਨ ਅੱਜ। ਪਹਿਲਾਂ ਟੈਂਕੀ ਹਾਲੈਂਡ ਕੀ ਭਰੇਗੀ, ਫਿਰ ਭਰੇਂਗੇ ਦੂਏ ਕੀ। ਹੋ ਗਈ ਕੱਟ। ਪਹੁੰਚ ਗਏ ਬਾਈ ਖੇਤ ਆਪਾਂ। ਹਾਲੈਂਡ ਚੱਲ ਰਿਹਾ, ਰੋਟਾਵੇਟਰ। ਉਹ ਖੇਤ ਹੋਏਗਾ ਬਾਈ ਮੱਕੀ ਵਾਸਤੇ ਤਿਆਰ ਆਪਣਾ। ਛੱਲੀਆਂ ਲੱਗੇਗੀਆਂ ਮੈਂ ਛੱਲੀਆਂ ਕਹਿਣਾ ਮੱਕੀ ਲਾਏਂਗੇ ਬਾਈ ਮੈਂ। ਰੂਟਾਵੇਟਰ ਕਰਾਇਆ ਦਾ ਬਾਈ ਤਿਆਰ ਆਪਾਂ ਨੇ, ਐਨ ਵਧੀਆ ਬਣ ਗਿਆ। ਦੇਖੋ ਚੱਲ ਰਿਹਾ ਐਨ ਸਹੀ ਕੰਮ। ਹਲ ਮਾਰੇਂਗੇ ਬਾਈ ਦੋਹਰ ਕੇ, ਫਿਰ ਇੱਕ ਵਾਰੀ ਰੂਟਾਵੇਟਰ ਮਾਰੇਂਗੇ। ਕਰਦਾ ਬਾਈ ਬਾਬੇ ਕੀ ਕਿਰਪਾ ਗੱਲ ਚੱਲਦਾ ਕੰਮ। ਇੱਕ ਘੇਰਾ ਤਾਂ ਬਣਾ ਦਿੱਤਾ ਬਾਈ ਦੋ ਕਿੱਲਿਆਂ ਦਾ, ਅਗਲੇ ਮੈਂ ਲੱਗਿਆ ਥੋੜਾ ਜਿਹਾ ਖੇਤ ਨਰਮ ਹੈ ਕੁਛ ਤੋਂ ਕੁਛ ਬਾਈ ਉੱਚਾ ਨੀਵਾਂ ਬਹੁਤ ਹੈ ਖੇਤ ਹੋਇਆ ਵਾ। ਉਹ ਦੋ ਕਿੱਲਿਆਂ ਦਾ ਘੇਰਾ ਮਸੋਂ ਲੋਟ ਆਇਆ, ਅੱਜ ਨਿਬੜਦਾ ਨਹੀਂ ਲਗਾ ਰਹੇਗਾ, ਤੂੰ ਜਾਣਾ ਪਏਗਾ ਤਾਂ ਆਪਾਂ ਨੂੰ ਕਿਤੇ ਅੱਜ। ਹਾਂਜੀ ਵੀਰ ਜੀ, ਸਵਾਗਤ ਹੈ ਜੀ ਅੱਜ ਦੁਬਾਰੇ ਫੇਰ ਆਪਣੇ ਚੈਨਲ 'ਪਾ। ਬਣੇ ਰਹੋ ਜੀ ਆਪਣੀ ਵੀਡੀਓ ਗੱਲ। ਕੱਲ ਆਪਣਾ ਕੰਮ ਰਹਿ ਗਿਆ ਤਾ ਜੀ ਵਿਚਾਲੇ, ਕੱਲ ਇੱਕ ਮਰਗ ਹੋ ਗਈ ਸੀ ਜੀ, ਉੱਥੇ ਜਾਣਾ ਪੈ ਗਿਆ ਤਾਂ ਆਪਾਂ ਨੂੰ, ਇੱਕ ਦੋ ਕੰਮ ਹੋਰ ਤਾਂ। ਜੋ ਇੱਕੇ ਘੇਰਾ ਹੋਇਆ ਤਾਂ ਤਿਆਰ, ਇੱਕ ਕਿੱਲਾ ਉੱਪਰ ਹੋਇਆ ਤਾਂ, ਇੱਕ ਕਿੱਲਾ ਉੱਪਰ ਰਹਿ ਰਿਹਾ, ਇੱਕ ਹੀ ਹੋਰ ਰਹਿ ਰਿਹਾ। ਅੱਜ ਕਰਾਂਗੇ ਬਾਈ ਤਿਆਰ, ਬਣੇ ਰਹੋ ਆਪਣੀ ਵੀਡੀਓ ਗੱਲ। ਕਰਦਾ ਬਾਈ ਫਿੱਟ ਸੰਗਾੜ। ਹੋ ਗਏ ਬਾਈ ਖੇਤ ਲੇਜ਼ਰ ਸਾਰੇ ਨਿਬੜ ਗਿਆ। ਚਲਾਂ ਆਪਾਂ ਘਰਾਂ ਬਾਈ ਵੀ ਨਾ ਮੈਂ ਹਲ ਮਾਰ ਕੇ ਕਰਾਂਗੇ ਤਿਆਰ ਇਹਨਾਂ ਨੂੰ। ਉੱਧਰ ਬਾਈ ਪਾਣੀ ਦਾ ਟਾਈਮ ਆ ਗਿਆ, ਕਣਕ ਨੂੰ ਪਾਣੀ ਵੀ ਲਾਉਣਾ, ਹਵਾ ਵੀ ਤੇਜ਼ ਲੱਗੀ ਚੱਲਣ। ਦੇਖਦੇ ਆ ਕਿਸ ਤਰ੍ਹਾਂ ਰਹਾ ਸਿਸਟਮ।
ਤੇ ਬਾਈ ਟਰੈਕਟਰ ਸਾਈਡ ਮਾ ਚੱਕ ਲਈ ਗੱਡੀ, ਆਪਾਂ ਜਾਏਂਗੇ ਰਾਜਪੁਰਾ। ਬੀਜ ਦੇਖਾਂ ਬਾਈ ਮੱਕੀ ਦਾ ਲੈ ਕੇ ਆਵਾਂ, ਫਿਰ ਕੱਲ ਨੂੰ ਲਵਾਨੇ ਆ। ਘਰਾਂ ਖੇਤ ਖੂਤ ਆ ਕੇ ਹਲ ਮਾਰ ਦਾਂਗੇ ਸ਼ਾਮ ਨੂੰ। ਤੇ ਗੰਨੇ ਵਾਲਾ ਪਿਆ ਤਿਆਰ ਕਰਿਆ ਵਾ ਵੀ ਆ ਜਾਏਗੀ ਲੇਬਰ ਇੱਕ ਅੱਧੇ ਦਿਨ ਮਾ, ਟਰਾਲੀ ਲੱਦੇਂਗੇ। ਮੈਂ ਕਿਹਾ ਕੱਲ ਨੂੰ ਟਰਾਲੀ ਲੱਦੇ ਬਾਅਦ ਫਿਰ ਬੀਜ ਵੱਢेंगे। ਲਿਓ ਜੀ, ਲੈ ਲਿਆ ਆਪਾਂ ਨੇ ਮੱਕੀ ਦਾ ਬੀਜ। ਬੀਜ ਲਿਆ ਆਪਾਂ ਨੇ ਕਾਵੇਰੀ ਕੰਪਨੀ ਦਾ, ਕਾਵੇਰੀ ਬਵੰਜਾ ਦਸ ਹਾਈਬ੍ਰਿਡ ਸੀਡ। ਇਸਕਾ ਬਾਈ ਆਪਾਂ ਨੇ ਵਰਤਿਆ ਪਹਿਲਾਂ ਜੀਰੀ ਕੇ ਵੀ ਵਰਤੇ ਆ ਬੀਜ ਕਾਵੇਰੀ ਕੇ, ਤੇ ਸਰੋਂ ਕੇ ਵੀ ਵਰਤੇ ਆ ਜੀ। ਮੱਕੀ ਦਾ ਲਿਆ ਆਪਾਂ ਨੇ ਜਿਹੜਾ ਬਾਈ ਅਠਾਰਾਂ ਨੜਿਨਵੇਂ, ਉਹ ਵਿਕ ਰਿਹਾ ਬਲੈਕ ਮਾ, ਉਹ ਆਪਾਂ ਨੇ ਤਾਂ ਨਹੀਂ ਲਿਆ। ਗੱਡੀ ਮਾ ਸਾਰਾ ਬੀਜ ਅਠਾਰਾਂ ਨੜਿਨਵੇਂ ਮਿਲ ਰਿਹਾ ਬਾਈ ਚਾਰ ਹਜ਼ਾਰ ਬਿਆਲੀ ਸੌ। ਫਿਰ ਰੀਜਨਲ ਕੀ ਕੋਈ ਗਰੰਟੀ ਨਹੀਂ ਹਨਾ, ਇਸ ਕਰਕੇ ਆਪਾਂ ਨੇ ਇਹ ਲਿਆ। ਇਹ ਮਿਲੀ ਆਪਾਂ ਨੂੰ ਪੱਚੀ ਸੌ ਰੁਪਏ ਕੀ ਥੈਲੀ ਚਾਰ ਕਿਲੋ की। ਕਿੱਲੇ ਮੈਂ ਦੋ ਲਗਾ ਬਾਈ, ਪੰਜ ਹਜ਼ਾਰ ਦਾ ਲੱਗੇਗਾ ਇਹ। ਲਿਓ ਬਾਈ, ਜੋੜ ਲਿਆ ਆਪਾਂ ਨੇ ਹਲ, ਪਾ ਲਏ। ਮੱਕੀ ਦਾ ਬੀਜ ਗਿਆ ਬਾਈ ਮਿਲ ਆਪਾਂ ਨੂੰ। ਜਾਏਂਗੇ ਆਪਾਂ ਹਲ ਮਾਰਨ, ਕਰਾਂਗੇ ਤਿਆਰ ਬਾਈ। ਗੰਨਾ ਗੁੰਨਾ ਨਹੀਂ ਬੀਜਦੇ ਬਾਈ, ਮੱਕੀ ਓ ਬੀਜੇਂਗੇ ਬਸ ਇਹਨਾਂ ਖੇਤਾਂ ਮਾ ਵੀ। ਸਲਾਹ ਬਦਲ ਗਈ ਬਾਈ ਜੀ, ਆਪਾਂ ਲਾਵੇਂਗੇ ਮੱਕੀ, ਗੰਨਾ ਆ ਗਈ ਸਲਾਹ ਕੈਂਸਲ। ਸਾਰੇ ਖੇਤਾਂ ਮਾ ਬੀਜੇਂਗੇ ਮੱਕੀ, ਜਿੰਨੇ ਵੀ ਵਿਹਲੇ ਹੋਏ ਵੇ ਆ। ਜਿਹੜੇ ਵੀ ਵਿਹਲੇ ਹੋ ਰਹੇ ਆ ਗੰਨੇ ਵਾਲੇ, ਉਹਨਾਂ ਮਾ ਵੀ ਮੱਕੀ ਕਰ ਦਾਂਗੇ। ਕੱਲ ਨੂੰ ਸ਼ਾਇਦ ਆਵੇ ਆਪਣੇ ਮੱਕੀ ਲਾਣੇ ਵਾਲਾ, ਆਪਾਂ ਦੇਖਦੇ ਆ ਮੱਕੀ ਜੈਸੇ ਦਾ ਕੰਮਕਾਰ। ਬਾਈ ਟੈਟ ਹੋਇਆ ਵਾ ਐਨ ਕਰੇਗਾ ਨਾ ਟਰੈਕਟਰ ਪੂਰੇ ਲੋਡ 'ਤੇ ਚੱਲ ਰਿਹਾ। ਦੋਏ ਲੀਵਰ ਗੇਰੇ ਵੇ ਦਿੰਦਾ, ਰੁਕ ਵੀ ਜਾ ਕਿਤੇ ਕਿਤੇ ਤੋਂ ਦੂਰ ਕੇ ਮਾਰੇਗੇ ਬਾਈ ਹਲ। ਚੌਥੇ ਲੋ ਮਾ ਲਾ ਕੇ ਲੋਟ ਆਇਆ ਬਾਈ, ਪਹਿਲੇ ਆਈ ਮਾ ਨਹੀਂ ਚੱਲਿਆ ਗਿਆਰਾਂ ਵਾਲਾ ਵਾ। ਚੌਥੇ ਲੋ ਮਾ ਨਹੀਂ ਹੋਇਆ ਵੀ ਪਟਾਈ ਫੁੱਲ ਕਰ ਰਿਹਾ ਐਨ।
ਬਾਈ ਟਾਈਮ ਤੋਂ ਲੱਗ ਗਿਆ ਚਾਹੇ, ਪਰ ਖੇਤ ਵਧੀਆ ਬਣਾ ਦਿਆ ਹੈ ਨਾ। ਪੈਰ ਵੀ ਗੜਨ ਲੱਗ ਗਿਆ ਖੇਤ ਮਾ, ਐਨ ਵਧੀਆ ਬਣ ਗਏ ਨੇ, ਜੜਾਂ ਹੀ ਦੀਆਂ ਇਸ ਕਰਕੇ। ਇਵਾਂ ਇੱਕ ਵਾਰੀ ਦੇਖेंगे ਆਪਾਂ, ਜੇ ਲੋਟ ਲੱਗਿਆ ਰੋਟਾਵੇਟਰ ਘੁਮਾ ਦੇਂਗੇ ਮੁਰੇ ਮੁਰੇ ਮੱਕੀ ਲਾਣੇ ਦੇ ਪਹਿਲਾਂ। ਟੈਲਰਾਂ ਦਾ ਨਿਬੇੜ ਦਾਂਗਾ ਇਹ ਮੈਂ, ਜੇ ਮਹਾਰਾਜ ਨੇ ਕਿਰਪਾ ਰੱਖੀ। ਬਾਕੀ ਰੋਟਾਵੇਟਰ ਆਪਾਂ ਸਵੇਰੇ ਮਾਰ ਦਾਂਗੇ, ਮਸ਼ੀਨ ਕੇ ਮੁਰੇ ਮੁਰੇ ਮਾਰ ਦੇਂਗੇ ਸਾਜਰ। ਨਿਬੇੜਾਂ ਬਾਈ ਕੰਮ। ਲਿਓ ਜੀ, ਨਿਬੜ ਗਿਆ ਹਲਾਂ ਦਾ, ਠੰਡ ਹੋ ਗਈ ਕਾਫੀ ਨੇ, ਰਹਿ ਗਏ ਬਸ ਦੋ ਕੁ ਗੇੜੇ, ਇੱਕ ਕਿੱਲਾ ਥੱਲੇ ਰਹਿ ਗਿਆ, ਉਹ ਤਲੇ ਵਾਲਾ ਆਪਾਂ ਕੱਲ ਨੂੰ ਦਿਨ ਮਾ ਕੱਢेंगे ਸਵੇਰੇ। ਬਾਕੀ ਚਲਾਂ ਆਪਾਂ ਘਰਾਂ ਨੂੰ ਬਸ ਨੇ ਦੋ ਗੇੜੇ ਦੇ ਕੇ। ਇੱਕ ਬਾਈ ਆਪਾਂ ਨੂੰ ਨੌਕਰ ਰੱਖਣਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤਾਂ ਇੱਕ ਵੀਡੀਓ ਮਾ ਬਾਈ, ਨੌਕਰ ਕਦੋਂ ਕਰਿਓ ਕੋਈ ਹੀਲਾ। ਨਾਲੇ ਬਾਈ ਉਹ ਵੀਡੀਓ ਆਪਾਂ ਨੇ ਦੋ ਦਿਨ ਕੀ ਇਕੱਠੀ ਕਰਕੇ ਅਪਲੋਡ ਕਰਾਂਗੇ, ਮਤਲਬ ਦੋ ਦਿਨ ਕੀ ਇਕੱਠੀ ਹੁਆ ਇਕੱਠੀ ਹੈ ਵੀਡੀਓ ਆਪਣੀ ਉਹ। ਇੱਕ ਬਾਈ ਨੌਕਰ ਵਾਲਾ ਜ਼ਰੂਰ ਕਰਿਓ ਬਾਈ ਹੀਲਾ ਕੋਈ, ਜੇ ਕਿਸੇ ਕੀ ਕੋਈ ਜਾਂ ਨਿਗਾਹ ਮਾ ਹੋਇਆ ਬੰਦਾ, ਕੋਈ ਪਰਿਵਾਰ ਵਾਲਾ ਹੋਇਆ, ਫੈਮਿਲੀ ਵਾਲਾ, ਉਹ ਵੀ ਚੱਲ ਜਾਏਗਾ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਹੁਣ ਮੈਂ ਜਗ੍ਹਾ ਵਾਧੂ ਹੈ, ਕਮਰਾ ਦੇ ਦੇਂਗੇ ਇੱਕ, ਐਸੀ ਕੋਈ ਬਾਤ ਨਹੀਂ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਮਿਲਾਂ ਕੱਲ ਨੂੰ ਨਵੀਂ ਵੀਡੀਓ ਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਾਂ ਬਾਈ ਨਵੀਂ ਵੀਡੀਓ ਮਾ। ਧੰਨਵਾਦ ਬਾਈ ਬਹੁਤ ਬਹੁਤ ਵੀਡੀਓ ਦੇਖਣੇ ਵਾਸਤੇ।